ਇੱਕ ਸੌ ਵੀਹ ਤਾਂ ਮਗਰੋਂ ਆਂਦਾ ਪਿਆ, ਸ਼ਰਾਬ ਰੱਜ ਕੇ ਪੀਤੀ ਹੋਈ।
ਉਹ ਤੁਰਿਆ ਵੀ ਨਹੀਂ। ਉਹ ਤੇ ਜਨਾ ਕੱਢਦੇ ਉਹਨੂੰ ਤੇ ਮੈਂ ਵੀ ਨਾ ਨਿਕਲ ਪਾਉਂਦਾ ਤੇ ਅੱਗ ਲੱਗ ਗਈ ਸੀ ਗੱਡੀ।
ਇਸ ਵੇਲੇ ਦੀ ਵੱਡੀ ਖਬਰ ਫਗਵਾੜਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਤੇ ਅੱਜ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਦੋ ਗੱਡੀਆਂ ਦੀ ਜ਼ਬਰਦਸਤ ਟੱਕਰ ਹੋਣ ਦੇ ਬਾਅਦ ਦੋਵੇਂ ਵਾਹਨਾਂ ਨੂੰ ਭਿਆਨਕ ਅੱਗ ਲੱਗ ਗਈ। ਹਾਦਸੇ ਦੇ ਕਾਰਨ ਰੋਡ ਤੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਲੰਬਾ ਜਾਮ ਲੱਗ ਗਿਆ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਾਈਵੇ ਤੇ ਪਹਿਲਾਂ ਇੱਕ ਗੱਡੀ ਡਿਵਾਈਡਰ ਨਾਲ ਟਕਰਾ ਗਈ ਸੀ, ਜਿਸ ਕਰਕੇ ਰੋਡ ਤੇ ਟ੍ਰੈਫਿਕ ਹੌਲੀ ਚੱਲ ਰਹੀ ਸੀ। ਇਸ ਦੌਰਾਨ ਪਿੱਛਿਓਂ ਆ ਰਹੀਆਂ ਤੇਜ਼ ਰਫ਼ਤਾਰ ਗੱਡੀਆਂ ਆਪਸ 'ਚ ਟਕਰਾ ਗਈਆਂ, ਜਿਸ ਤੋਂ ਬਾਅਦ ਦੋਵੇਂ ਵਾਹਨਾਂ ਨੂੰ ਭਿਆਨਕ ਅੱਗ ਲੱਗ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਫਾਇਰ ਬ੍ਰਿਗੇਡ ਦੀਆਂ ਟੀਮਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕਾਰਵਾਈ ਜਾਰੀ ਹੈ। ਅੱਗ ਕਾਰਨ ਹਾਈਵੇ ਤੇ ਲੰਬਾ ਜਾਮ ਲੱਗ ਗਿਆ, ਜਿਸ ਨਾਲ ਟ੍ਰੈਫਿਕ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਈ। ਹੋਰ ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਅਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਦੀ ਵੀਰੇ, ਕੀ ਗੱਲ ਕੀ ਹੋਈ ਸੀਗੀ ਭਾਜੀ?
ਹਾਂਜੀ, ਗੱਡੀ ਮੈਂ ਚਲਾ। ਸਰ ਹਜੇ ਤੁਸੀਂ ਥੋੜਾ ਜਿਹਾ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਲੈ ਕੇ ਆਉਂਦੇ ਸਰ।
ਪਲੀਜ਼ ਥੋੜਾ ਜਿਹਾ ਬਰੀਫ ਕਰ ਦਿਓ ਕਿ ਜਿਹੜਾ ਇਹ- ਇੰਨਾ ਵੱਡਾ ਐਕਸੀਡੈਂਟ ਹੋ ਗਿਆ ਭਾਜੀ, ਕੀ ਕਿਵੇਂ ਹੋ ਗਿਆ ਸੀਗਾ ਭਾਜੀ ਇਹ ਸਾਰਾ?
ਹਾਂਜੀ ਸਰ, ਇੱਧਰੋਂ ਅਸੀਂ ਆ ਰਹੇ ਸੀ ਆਪਣਾ ਫੇਲਿਅਰ ਅਟੈਂਡ ਕਰਕੇ, ਰੇਲਵੇ ਦੇ ਵਿੱਚ ਹੈਗੇ ਅਸੀਂ ਚਹੇੜੂ ਤੋਂ ਜਸਟ ਫੇਲਿਅਰ ਅਟੈਂਡ ਕਰਕੇ।
ਜੀ।
ਆਲਰੇਡੀ ਇੱਥੇ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਸੀ।
ਜੀ।
ਅਸੀਂ ਪੁਲ ਦੇ ਥੱਲੇ ਜਦੋਂ ਗੱਡੀ ਇਸ ਪਾਸੇ ਆਏ ਆ, ਇੱਥੇ ਗੱਡੀ ਸਾਡੀ ਰੁਕੀ ਹੈ।
ਹੂੰ।
ਅੱਗੇ ਟੋਟਲੀ ਜਾਮ ਸੀਗਾ ਤੇ ਹਾਰਡਲੀ ਤੀਹ ਸੈਕਿੰਡ ਨਹੀਂ ਹੋਏ ਗੱਡੀ ਚੱਲੀ ਨੂੰ, ਮਤਲਬ ਰੁਕੀ ਹੋਈ ਹੈ।
ਹੂੰ।
ਸਾਈਡ ਤੇ ਜਿਹੜਾ ਲੰਬਾ ਅ, ਟਰਾਲਾ ਖੜਿਆ, ਇਹ ਸਾਡੀ ਰਾਈਟ ਸਾਈਡ ਤੇ ਸੀਗਾ।
ਜੀ। ਓਕੇ।
ਤੇ ਜਸਟ ਉੱਪਰੋਂ ਮੈਨੂੰ ਡੀਆਰਐਲ ਦੇ ਵਿੱਚ ਦਿਖਿਆ ਕਿ ਪਿੱਛੋਂ ਇੱਕਦਮ ਕੋਈ ਤੇਜ਼ ਲਾਈਟ ਆਈ ਹੈ।
ਹੂੰ।
ਉਹ ਬਸ ਹਿੱਟ ਕੀਤੀ, ਉਸ ਤੋਂ ਬਾਅਦ ਕੁਛ ਨਹੀਂ ਆਇਆ ਜੀ ਕੀ ਹੋਇਆ।
ਤੁਹਾਡੀ ਗੱਡੀ ਕਿਹੜੀ ਹੈ?
ਕਰੇਟਾ ਸੀਗੀ ਅੱਗੇ, ਵਾਈਟ ਕਲਰ।
ਤੇ ਕੀ ਨਾਮ ਹੈ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ?
ਮੇਰਾ ਅੰਮ੍ਰਿਤਪਾਲ ਸਿੰਘ ਜੀ, ਜ- ਜਲੰਧਰ ਰਹਿੰਦੇ ਅਸੀਂ।
ਜੀ।
ਦੇਖੋ,
ਓਕੇ, ਤੇ ਹੁਣ ਤੁਸੀਂ ਫਗਵਾੜੇ ਵਾਲੀ ਸਾਈਡ ਤੋਂ ਆ ਰਹੇ ਸੀਗੇ?
ਚਹੇੜੂ ਸਾਹਮਣੇ ਸਟੇਸ਼ਨ ਤੋਂ ਆ ਰਹੇ ਹਾਂ।
ਹੂੰ।
ਹਾਂਜੀ, ਚਹੇੜੂ।
ਕਿੰਨੀਆਂ ਗੱਡੀਆਂ ਦਾ ਜਿਹੜਾ ਐਕਸੀਡੈਂਟ ਹੋਇਆ?
ਸਰ, ਸਾਡੀ ਅੱਗੇ ਸੀਗੀ, ਪਿੱਛੋਂ ਆ ਕੇ ਹਿੱਟ ਕੀਤੀ ਹੈ।
ਹੂੰ।
ਉਹ ਨਾਲ ਹੀ ਉਸ ਤੋਂ ਬਾਅਦ ਮੇਰਾ ਲੌਕ ਹੋ ਗਿਆ।
ਜੀ।
ਦੋ ਬੈਗ ਖੁੱਲੇ, ਮੈਨੂੰ ਇੰਨਾ ਕੁ ਆਈਡੀਆ, ਪਰ ਨਾਲ ਮੇਰੇ ਸਾਈਡ ਤੇ ਸੀਟ ਤੇ ਸੀਗੇ ਇੱਕ ਕੋ ਪੈਸੇਂਜਰ ਸੀਟ ਤੇ, ਤੇ ਅੱਗੇ ਹਾਈਲੈਕਸ ਗੱਡੀ ਸੀਗੀ ਕੋਈ ਬਲੈਕ ਕਲਰ the I think.
ਹੂੰ। ਜੀ। ਹੂੰ।
ਉਹਨਾਂ ਵਿੱਚ ਤਿੰਨ ਚਾਰ ਸੀਗੇ, ਦੋ ਸਰਦਾਰ ਮੁੰਡੇ ਸੀਗੇ ਤੇ ਦੋ ਦੂਜੇ ਮੁੰਡੇ ਸੀਗੇ ਨਾਲ ਆਪਣਾ। ਤੇ ਉਹਨਾਂ ਨੇ ਪੁੱਛਿਆ ਇਦਾਂ ਕਰਕੇ, ਤੇ ਮੈਨੂੰ ਕੁਛ ਆਈਡੀਆ ਨਹੀਂ, ਬਾਲ ਖੁੱਲੇ ਸੀ ਸਾਰਾ ਕੁਛ।
ਤੇ ਮੇਰੇ ਸਾਈਡ ਤੇ ਖੁੱਲ੍ਹ ਨਹੀਂ ਪਾਇਆ ਤੇ ਇਹਨਾਂ ਨੂੰ ਖੋਲ ਕੇ ਇਹਨਾਂ ਨੇ ਦਰਵਾਜ਼ਾ ਪੁਸ਼ ਕੀਤਾ ਜ਼ੋਰ ਦੀ, ਫਿਰ ਬਾਹਰ ਕੱਢਿਆ, ਫਿਰ ਮੈਨੂੰ ਖਿੱਚ ਕੇ ਦੋਨਾਂ ਨਾਲ ਬਾਹਰ ਕਢਾਇਆ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਸਰ, ਹਜੇ ਤੱਕ ਇੱਦਾਂ ਨਹੀਂ, ਬਟ ਸਿਰ ਤੇ ਥੋੜਾ ਜਿਹਾ ਅਹ, ਦਰਦ ਹੋ ਰਹੀ ਹੈ, ਬਾਲ ਖੁੱਲੇ ਥੋੜਾ ਬੰਨੇ ਹੋਏ।
ਹੂੰ ਤੁਸੀਂ ਕਿੰਨੇ ਜਣੇ ਗੱਡੀ ਦੇ ਵਿੱਚ ਮੌਜੂਦ ਸੀ?
ਦੋ ਬੰਦੇ ਸੀਗੇ ਜੀ।
ਓਕੇ, ਤੇ ਕੋਈ ਬਾਈਕ ਵਾਲਾ ਵੀ ਭਾਜੀ ਚਪੇਟ 'ਚ ਆਇਆ?
ਸਰ, ਉਹ ਸਾਈਡ ਤੇ ਡਿੱਗੇ ਹੋਏ ਸੀਗੇ, ਬਟ ਇਹਨਾਂ ਨਹੀਂ ਪਤਾ ਸਰ ਕੌਣ ਕੌਣ ਕਿੰਨੇ ਬੰਦੇ ਸੀਗੇ।
ਓਕੇ ਓਕੇ, ਤੇ ਬਲਾ।
ਦੋ ਕੁ ਬੰਦੇ ਤਾਂ ਲੈ ਕੇ ਗਏ ਹੋਏ ਆ ਐਂਬੂਲੈਂਸ, ਬਾਕੀ ਨਹੀਂ ਪਤਾ ਸਰ। ਉਸ ਤੋਂ ਬਾਅਦ ਸਾਨੂੰ ਸਾਈਡ ਤੇ ਲੈ ਗਏ, ਅਸੀਂ ਉੱਥੇ ਹੀ ਖੜੇ।
ਮੈਂ ਐਸਏ ਬਲਜੀਤ ਰਾਮ, ਐਸਐਸਐਫ ਫਗਵਾੜਾ। ਤੇ ਇਹ ਤੋਂ ਜਿੱਥੇ ਅੱਗ ਲੱਗੀ, ਇਹ ਤੋਂ ਮੂਹਰੇ ਗੱਡੀ ਇੱਕ ਪਲਟ ਗਈ ਕਾਰ ਤੇ ਉਹ ਡਿਵਾਈਡਰ ਨਾਲ ਟਕਰਾਉਣ ਨਾਲ। ਜਦੋਂ ਟਕਰਾਉਣ ਨਾਲ ਅਸੀਂ ਕੁਦਰਤੀ ਗਸ਼ਤ ਤੇ ਜਾ ਰਹੇ ਸੀ ਜਾਂ ਦੇਖਿਆ, ਨਾਲੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆ ਗਈ ਵੀ ਜਾ ਕੇ ਦੇ- ਦੇਖਿਓ। ਅਸੀਂ ਪਹਿਲਾਂ ਹੀ ਪਹੁੰਚ ਗਏ ਸੀ, ਕੁਦਰਤੀ ਲੰਘ ਰਹੇ ਸੀ ਗਸ਼ਤ ਤੇ। ਜਦੋਂ ਲੰਘ ਰਹੇ ਸੀ ਤਾਂ ਗੱਡੀ ਉਹ ਪਲਟੀ ਸੀ, ਉਹਦੇ ਵਿੱਚ ਇੱਕ ਜੈਂਟ ਸੀ, ਇੱਕ ਲੇਡੀ, ਇੱਕ ਬੱਚਾ। ਉਹਨਾਂ ਨੂੰ ਬਾਹਰ ਕੱਢ ਕੇ ਦੂਜੀ ਗੱਡੀ ਬਿਠਾ ਕੇ ਜਲੰਧਰ ਭੇਜਿਆ। ਤੇ ਉਹ ਗੱਡੀ ਪਰੇ ਹਾਲੇ ਕਰਾ ਰਿਹਾ ਸੀ, ਪਿੱਛੋਂ ਟ੍ਰੈਫਿਕ ਸਲੋ ਆ ਰਿਹਾ ਸੀ। ਉਹ ਗੱਡੀ ਮੋਹਲੀ ਪਲਟਣਾ ਡਿਵਾਈਡਰ ਨਾਲ, ਪਿੱਛੋਂ ਸਲੋ ਆ ਰਿਹਾ ਸੀ। ਤਕਰੀਬਨ ਜਿੱਥੇ ਗੱਡੀ ਇਹ ਪਹਿਲਾਂ ਐਕਸੀਡੈਂਟ ਪਲਟੀ ਸੀ, ਉਹ ਤੋਂ ਦੋ ਸੌ, ਤਿੰਨ ਸੌ ਮੀਟਰ, ਚਾਰ ਸੌ ਮੀਟਰ ਤੇ ਪਿੱਛੇ ਸਲੋ ਟ੍ਰੈਫਿਕ ਚੱਲ ਰਿਹਾ ਸੀ। ਉਹ ਜਦੋਂ ਸਲੋ ਚੱਲ ਰਿਹਾ ਸੀ ਤੇ ਪਿੱਛੇ ਅਸੀਂ ਦੇਖਿਆ ਤੇ ਧੂੰਆਂ ਨਿਕਲ ਰਿਹਾ। ਜਾਂ ਮੌਕੇ ਨਾਲ ਗਏ ਤਾਂ ਦੋ ਕਾਰਾਂ ਨੂੰ ਆਪਸ ਵਿੱਚ ਹੀ ਟਕਰਾਉਣ ਨਾਲ
ਇਹ ਗੱਡੀਆਂ ਗੱਡੀਆਂ ਆਪਸ 'ਚ ਟਕਰਾਈਆਂ, ਜਿਹੜਾ ਅੱਗੇ ਟਰੱਕ ਹੈ ਜਾਂ ਉਹਦੇ 'ਚ ਟਕਰਾਈਆਂ ਜੀ?
ਅੱਗ ਲੱਗ ਗਈ। ਨਹੀਂ, ਆਪਸ ਵਿੱਚ ਹੀ ਇਹ ਟਕਰਾ ਗਈਆਂ, ਕਿਉਂਕਿ ਉਹ ਮੋਹਰੇ ਕਾਨਾਂ ਅਸੀਂ ਪਰੇ ਕਰਾ ਰਹੇ ਸੀ। ਇਹ ਦੋ ਲਾਈਨਾਂ, ਉੱਥੇ ਇੱਕ ਲਾਈਨ ਚੱਲ ਰਹੀ ਸੀ। ਉਹ ਅਸੀਂ ਕੋਨ ਲਾ ਕੇ ਸਾਰੇ ਉਹਨੂੰ ਸਲੋ ਚੱਲ ਰਿਹਾ ਸੀ ਤਾਂ ਇਹ ਪਿੱਛੋਂ ਸਲੋ ਸੀਗਾ। ਫਿਰ ਜਾ ਕੇ ਦੇਖੀਆਂ ਤਾਂ ਦੋਵਾਂ ਕਾਰਾਂ ਨੂੰ ਅੱਗ ਲਾਈ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ 'ਚ?
ਫੱਟੜ ਹੋਏ ਸੀ ਬੰਦੇ, ਫਿਰ ਉਹਨਾਂ ਨੂੰ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ ਫਗਵਾੜੇ।
ਸੁਣਨ 'ਚ ਇੱਥੇ ਆ ਰਿਹਾ ਸੀ ਵੀ ਦੋ ਬੰਦਿਆਂ ਦੀ ਡੈਥ ਹੋ ਗਈ ਹੈ।
ਨਹੀਂ, ਹਾਲੇ ਕੋਈ ਨਹੀਂ, ਅਸੀਂ ਤਾਂ ਫੱਟੜ ਭੇਜੀ ਦੋ ਵਿਅਕਤੀ ਸਿਵਲ ਹਸਪੀਟਲ ਫਗਵਾੜੇ।
ਕਿੰਨੇ ਵਿਅਕਤੀ ਸੀ ਗੱਡੀਆਂ 'ਚ ਭਾਜੀ?
ਇਹ ਹਾਲੇ ਪਤਾ ਕਰਦੇ, ਜਲੰਧਰ ਦੇ ਸੀ। ਆਪਸ ਵਿੱਚ ਹੀ ਇਹਨਾਂ ਦੀਆਂ ਦੋ ਹੀ ਗੱਡੀਆਂ ਟਕਰਾ ਗਈਆਂ ਟ੍ਰੈਫਿਕ ਸਲੋ ਕਰਕੇ।
ਜਿਹੜਾ ਇੱਕ ਮੋਟਰਸਾਈਕਲ ਵੀ ਸਵਾਰ, ਉੱਥੇ ਮੋਟਰਸਾਈਕਲ ਨੂੰ ਵੀ ਅੱਗ ਲੱਗੀ ਹੈ।
ਹਾਂਜੀ, ਉਹ ਹੁਣ ਦੇਖਦੇ ਹਾਂ, ਪਿੱਛੇ ਮੋਟਰਸਾਈਕਲ ਲੱਗੀ ਅੱਗ ਜੀ। ਤਾਂ ਜਿਹੜੇ ਫੱਟੜ ਸੀ ਉਹਨਾਂ ਨੂੰ ਮੌਕੇ ਨਾਲ ਅਸੀਂ ਸਿਵਲ ਹਸਪੀਟਲ ਐਂਬੂਲੈਂਸ ਮੰਗਾ ਕੇ
ਸਿਵਲ ਹਸਪੀਟਲ ਫਗਵਾੜਾ ਜਾਂ ਸਿਵਲ ਹਸਪੀਟਲ ਜਲੰਧਰ ਜੀ?
ਇਹ ਫਗਵਾੜਾ ਜੀ। ਤੇ ਉਹ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਫਗਵਾੜੇ ਤੋਂ ਕੰਟਰੋਲ ਫੋਨ ਕਰਕੇ ਮੰਗਾਈ ਤਾਂ ਕਾਰਾਂ ਦੀ ਅੱਗ ਬੁਝਾਈ। ਜਿਹੜਾ ਤੀਜਾ ਟਰੱਕ ਸੀਗਾ ਤੇ ਉਹਦੇ ਟਾਇਰਾਂ ਨੂੰ ਵੀ ਲੱਗ ਗਈ ਸੀ, ਤਾਂ ਉਹ ਵੀ ਬੁਝਾਈ ਤੇ ਬਾਕੀ ਟ੍ਰੈਫਿਕ ਨੂੰ ਹੁਣ ਕੰਟਰੋਲ ਕੀਤਾ ਜੀ।
ਮੌਕੇ ਤੇ ਭਾਜੀ ਫਾਇਰ ਬ੍ਰਿਗੇਡ ਆ ਗਈ ਹੈ ਜੀ?
ਮੌਕੇ ਨਾਲ ਫਾਇਰ ਬ੍ਰਿਗੇਡ ਵੀ ਆ ਗਈ ਜੀ, ਐਂਬੂਲੈਂਸ ਵੀ ਆ ਗਈ, ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਇਹ
ਕੀ ਕਾਰਨ ਕੀ ਹੋ ਸਕਦਾ ਲੜਾਈ ਅਹ, ਇਹਦੀ ਅੱਗ ਲੱਗ?
ਇਹ ਕਾਰਨ ਇਹੀ ਆ ਜੀ, ਇਹ ਟ੍ਰੈਫਿਕ ਸਲੋ ਚੱਲ ਰਹੀ ਸੀ, ਉਹ ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ ਸੀ, ਯਾਨੀ ਕਿ ਮੂਹਰੇ ਸਲੋ ਸੀ ਪਿੱਛੋਂ ਤੇ ਉਹ ਆ ਪਿੱਛੇ ਟਕਰਾ ਗਈਆਂ। ਜਿੱਥੇ ਅਸੀਂ ਖੜੇ ਸੀ ਉਹ ਤੋਂ ਚਾਰ ਪੰਜ ਸੌ ਮੀਟਰ ਤੇ ਪਿੱਛੇ ਟਕਰਾ ਗਈਆਂ। ਅਸੀਂ ਫਿਰ ਲਾਪਟਾਂ ਦੇਖੀਆਂ, ਮੌਕੇ ਨਾਲ ਪਹੁੰਚੇ, ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਪਾ ਕੇ ਸਿਵਲ ਹਸਪਤਾਲ ਫਗਵਾੜੇ ਭੇਜਿਆ ਜੀ। ਇਹ ਅਚਾਨਕ ਆਪਸ ਵਿੱਚ ਹੀ ਟਕਰਾ ਗਈਆਂ। ਕਿਸੇ ਦੇ ਵਿੱਚ ਆਹ ਦੋ ਕਾਰਾਂ ਸੀ, ਦੋ ਕਾਰਾਂ ਦਾ ਨੁਕਸਾਨ ਹੋਇਆ।